ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਢੱਲਵਾਂ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਭਗਤਾ ਭਾਈ ਕਾ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਤੋਕੜ ਗਾਵਾਂ ਲੈ ਕੇ ਆਏ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨਾ, ਤਸੱਲੀ ਪਰਖ ਤੁਸੀਂ ਕਰਨੀ ਆ। ਕੋਈ ਵੀ ਸੱਜਣ ਆਪਦੀ ਤਸੱਲੀ ਵਾਸਤੇ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਸਕਦਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਢੈਲਮਾਲਾ ਜੀ,
ਪਿੰਡ, ਤਹਿਸੀਲ ਤੇ ਜ਼ਿਲ੍ਹਾ ਜੀ।
ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਪੰਜ ਤਰਵੰਜਾ ਬਿਆਲੀ ਅੱਠ ਤਰੇਹਠ ਜੀ।
ਠੀਕ ਹੈ ਵੀਰੇ, ਆਹ ਵੈੜ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਜੀ ਊਂ ਤਾਂ ਮਾਲਕ ਤਾਂ ਦੂਜਾ ਦੇ ਜੀ, ਆਪਾਂ ਤੀਜਾ ਮੰਨ ਲਓ ਜਾਂ ਕੁਛ ਵੀ ਮੰਨ ਸਕਦਾ ਬੰਦਾ, ਹਾਂ ਜਿਹੜਾ ਮਰਜ਼ੀ।
ਠੀਕ ਹੈ ਜੀ, ਜਿਹੜਾ ਮਰਜ਼ੀ ਮੰਨ ਲਓ। ਕਦੋਂ ਸੂਈ ਹੈ ਜੀ?
ਇਹਨੂੰ ਬਾਈ ਸੂਈ ਨੂੰ ਤਿੰਨ ਕੁ ਮਹੀਨੇ ਹੋ ਗਏ, ਇਹ ਕਹਿੰਦੇ ਹੈ ਕਰਵਾਈ ਵੀ ਹੈ ਜੀ, ਪਰ ਆਪਾਂ ਫੰਡਰ ਮੰਨ ਕੇ ਲਈਏ।
ਏ ਆਈ ਵਗੈਰਾ ਹੋਈ ਹੈ ਜੀ? ਠੀਕ ਹੈ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਇਸ ਵਕਤ ਅੱਠ ਕਿਲੋ ਤਿਆਰ ਹੈ ਜੀ, ਜੋਕ ਕੇ ਦੇ ਦਾਂਗੇ ਜੀ।
ਜੋਕ ਕੇ ਦੇ ਦਾਂਗੇ ਜੀ। ਥਣਾਂ ਦੀ ਡੰਨ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ ਡਨ ਜੀ, ਤੋਰ ਕੇ ਦਿਖਾ।
ਸੂਆ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦੀਆਂ ਲਿਆਂਦੀਆਂ ਹੋਈਆਂ ਜੀ। ਦੁੱਧ ਨੈਟ ਅੱਠ ਕਿਲੋ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ। ਏ ਆਈ ਮਾਲਕਾਂ ਨੇ ਦੱਸਿਆ ਜ਼ਰੂਰ ਆ ਕਿ ਹੋਈ ਵੀ ਆ, ਬਾਈ ਕਹਿੰਦਾ ਪਰ ਆਪਾਂ ਖਾਲੀ ਮੰਨ ਕੇ ਦੇਣੀ ਆ।
ਹਾਂਜੀ, ਖਾਲੀ ਮੰਨ ਕੇ ਲਈ।
ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਸਾਈਜ਼ ਦਾ ਥਣ ਆ, ਕੱਲਾ ਕੱਲਾ ਨਿਖੜਵਾ, ਪੂਰ ਛਿੱਟੇ ਦੀ ਗਾਰੰਟੀ ਹੈ ਜੀ।
ਹਾਂਜੀ, ਉਹ ਗਰੰਟੀ ਹੈ ਜੀ ਆਪਣੀ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ।
ਬੱਲੀ ਕੋਈ ਇੰਨਾ ਮਰਜ਼ੀ ਕਰਾਈ ਚਲੋ ਜੀ, ਆਪਾਂ ਸਤਾਰਾਂ ਹਜ਼ਾਰ ਦੇ ਦਾਂਗੇ ਜੀ, ਆਫਰ ਹੀ ਹੈ ਜੀ, ਪਰ ਮਾਨਤਾ ਨਹੀਂ ਹੋਣਾ ਵਿੱਚੋਂ ਇਹਦੇ ਜੀ ਛੋਟ।
ਹਾਂਜੀ, ਆਫਰ ਹੀ ਆ ਜੀ। ਲਓ ਜੀ ਮੁੱਲ ਠੀਕ ਆ, ਕੋਈ ਸੌਦੇਬਾਜ਼ੀ 'ਚ ਨਾ ਪਵੇ।
ਹਾਂਜੀ ਹਾਂਜੀ,
ਠੀਕ ਆ, ਬਾਈ ਕਹਿੰਦਾ ਮੁੱਲ ਕਰਾਉਣ ਨੂੰ ਤੁਸੀਂ ਜਿੰਨਾ ਮਰਜ਼ੀ ਕਰਾ ਲਓ, ਸਤਾਰਾਂ ਹਜ਼ਾਰ ਦੀ ਆਪਾਂ ਵਹਿੜ ਦੇ ਦਾਂਗੇ, ਸੌਦੇਬਾਜ਼ੀ 'ਚ ਨਾ ਪਵੇ, ਸਿੱਧੀ ਸਾਈ ਪਾ ਦਿਓ, ਖੁਸ਼ੀ ਨਾਮੇ ਛੋੜ ਹੋ ਜੂਗੀ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਕੋਈ ਜਿਹੜਾ ਮਰਜ਼ੀ ਮੰਨ ਲੇ ਜੀ।
ਕਦੋਂ ਸੂਈ ਆ ਜੀ ਇਹ?
ਇਹਨੂੰ ਵੀ ਤਿੰਨ ਕੁ ਮਹੀਨੇ ਹੋ ਗਏ ਵੀਰੇ।
ਏ ਆਈ ਵਗੈਰਾ ਹੋਈ ਹੈ ਜੀ?
ਇਹਦੀ ਮਾਲਕ ਇਹ ਵੀ ਆਂਦੇ ਆ ਜੀ, ਆਪਾਂ ਪਰ ਫੰਡਰ ਮੰਨ ਕੇ ਲਈ ਜੀ ਇਹ ਵੀ।
ਕਿੰਨਾ ਦੁੱਧ ਤਿਆਰ ਆ ਜੀ?
ਇਹਦੇ ਨਾਲ ਵੀ ਅੱਠ ਕਿਲੋ ਹੈ ਜੀ ਤਿਆਰ, ਜਮਾ ਹੀ ਡਨ।
ਥਣਾਂ ਦੀ ਡੰਨ ਆ ਜੀ। ਆ ਥਣਾਂ ਤੇ ਵੈਸੇ ਹੀ ਆ ਉਹ ਮੌਕੇ ਜੇ ਹੋਏ ਵੇ।
ਉਹ ਮੌਕੇ 'ਚ ਹੋਏ ਵੀ। ਹਾਂਜੀ, ਵੈਸੇ ਉਹ ਕੋਈ ਤਕਲੀਫ ਭੋਰਾ ਵੀ ਨਹੀਂ ਮੰਨਦੀ ਜੀ।
ਠੀਕ ਆ, ਊਂ ਕੋਈ ਦਿੱਕਤ ਨਹੀਂ। ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ, ਤੋਰ ਕੇ ਦਿਖਾ।
ਸੂਆ ਜਿਹੜਾ ਮਰਜ਼ੀ ਮੰਨ ਲਿਓ ਜੀ, ਨੈਟ ਇਹਦੇ ਥੱਲੇ ਵੀ ਅੱਠ ਕਿਲੋ ਦੁੱਧ ਤਿਆਰ ਹੋਊਗਾ।
ਮਾਲਕ ਤਾਂ ਕਹਿੰਦੇ ਗਿਆਰਾਂ ਕਿਲੋ ਸੀਗਾ ਜੀ, ਕਹਿੰਦੇ ਸਾਡਾ ਸੰਭਾਈ ਨਹੀਂ ਹੋਈ ਕਹਿੰਦੇ।
ਦੋ ਟਾਈਮ, ਠੀਕ ਹੈ ਵੀਰੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਕੱਦ ਕਾਠ ਇਹਦੇ ਵੀ ਵੱਡਾ ਆ ਜਾਂਦਾ, ਜਿਹਨੇ ਥੋੜੇ ਪੈਸੇ ਲਾਉਣੇ ਆ ਜੀ ਉਹਨਾਂ ਲਈ ਚੀਜ਼ ਮਾੜੀ ਵੀ ਨਹੀਂ, ਕਿਉਂਕਿ ਵੱਡੀ ਵਹਿੜ ਆ, ਜੇ ਸੇਵਾ ਵੱਧ ਜੂਗੀ ਤਾਂ ਦੁੱਧ ਵੀ ਵੱਧ ਜੂਗਾ। ਬਾਈ ਦੱਸਦਾ ਕਿ ਘੱਟ ਸੇਵਾ ਵਾਲੇ ਘਰੋਂ ਆਈ ਆ ਤੇ ਸੇਵਾ ਨਾਲ ਦੁੱਧ ਵੱਧ ਸਕਦੀ ਆ। ਅੱਠ ਕਿਲੋ ਨੈਟ ਜੋਖ ਕੇ ਲੈ ਜਿਓ। ਤੇ ਇਹਦੀ ਡਿਮਾਂਡ ਜੀ?
ਇਹ ਵੀ ਬਾਈ ਸਤਾਰਾਂ ਹਜ਼ਾਰ ਦੇ ਦਿਆਂਗੇ,
ਜੋੜਾ ਲੈ ਜੇ ਵੀਰੇ।
ਮਾਨਤਾਨ ਕਰ ਦਿਆਂਗੇ ਜੋੜੇ।
ਠੀਕ ਆ ਵੀਰੇ।
ਹਾਂਜੀ,
ਤੇ ਤਿੰਨ ਨੰਬਰ ਨਗ ਦਾ ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਬਾਈ ਜੀ, ਤੇ ਦੂਜੇ ਸੂਏ ਲਈ ਕਹਿੰਦੇ ਮਾੜਾ ਜਿਹਾ, ਕਹਿੰਦੇ ਵੀ ਟੀਕਾ ਭਰਾਇਆ ਹੋਇਆ ਜੀ ਇਹਦੇ, ਤੇ ਆਪਾਂ ਫੰਡਰ ਕਰਕੇ ਲਈਏ ਵੀ।
ਠੀਕ ਹੈ ਜੀ, ਠੀਕ ਹੈ ਵੀਰੇ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਹਦੇ ਬਾਈ ਛੇ ਕਿਲੋ ਆ ਜੀ।
ਥਣਾਂ ਦੀ ਡਨ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਡਨ ਆ ਜੀ, ਡਨ।
ਸੂਆ ਪਹਿਲਾ ਸੂਈ ਆ, ਦੂਜੇ ਵਾਸਤੇ ਬਾਈ ਦੱਸਦਾ ਕਿ ਏ ਆਈ ਹੋਈ ਵੀ ਆ ਜੀ। ਨੈਟ ਛੇ ਕਿਲੋ ਦੁੱਧ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਮੋੜ ਲਿਆਈ ਵੀਰੇ, ਤਸੱਲੀ ਤੁਸੀਂ ਕਰਨੀ ਹੈ ਜੀ। ਬਾਈ ਦੇ ਘਰ ਦੀ ਦੁੱਧ ਦੀ ਗਾਰੰਟੀ ਆ, ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਪੰਦਰਾਂ ਹਜ਼ਾਰ ਰੁਪਇਆ ਹੈਗਾ, ਮਾਨਤਾਨ ਕਰ ਦਿਆਂਗੇ ਜੀ।
ਹੋ ਜੂ ਮਾਨਤਾ। ਠੀਕ ਹੈ ਵੀਰੇ, ਇਹਦਾ ਬਾਈ ਕਹਿੰਦਾ ਪੰਦਰਾਂ ਹਜ਼ਾਰ ਰੁਪਈਆ, ਛੋਟੇ ਛੋਟੇ ਭਾਅ ਹੀ ਆ ਜੀ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।